ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇਹ ਬੁਣਤੀ ਪਾਵਾਂਗੇ। ਬੁਣਤੀ ਦੀ ਪਹਿਲੀ ਸਿਲਾਈ ਆ, ਜਿਵੇਂ ਚਾਰ ਪੁੱਠੇ ਆ, ਸਿੱਧੇ ਆ, ਇੱਕ ਪੁੱਠਾ। ਸਾਰੀ ਸਿਲਾਈ ਦੇ ਵਿੱਚ ਚਾਰ ਸਿੱਧੇ ਇੱਕ ਪੁੱਠਾ, ਚਾਰ ਸਿੱਧੇ ਇੱਕ ਪੁੱਠਾ, ਚਾਰ ਸਿੱਧੇ ਇੱਕ ਪੁੱਠਾ। ਇੱਥੋਂ ਸ਼ੁਰੂ ਕਰਨਾ, ਚਾਰ ਸਿੱਧੇ ਇੱਕ ਪੁੱਠਾ, ਚਾਰ ਸਿੱਧੇ ਇੱਕ ਪੁੱਠਾ, ਚਾਰ ਸਿੱਧੇ ਇੱਕ ਪੁੱਠੇ। ਹੁਣ ਆਪਣੀ ਸਿੱਧੀ ਸਿਲਾਈ ਆ, ਸਿਰੇ ਤੇ ਆਪਾਂ ਦੋ ਪੁੱਠੇ ਪਾਵਾਂਗੇ। ਇੱਕ ਕੁੰਡਾ ਸਿੱਧਾ ਬੁਣ ਕੇ, ਇਹ ਕੁੰਡਾ ਧਿਆਨ ਨਾਲ ਦੇਖੋ, ਇਹ ਕੁੰਡਾ ਆਪਾਂ ਇੱਥੋਂ ਦੀ ਪਾਵਾਂਗੇ ਮੂਹਰੇ ਕਰਕੇ, ਇਹਦੇ ਇੱਕ ਦੇ ਤਿੰਨ ਬਣਨਗੇ, ਬਾਕੀ ਤਿੰਨ ਆਪਾਂ ਸਾਫ਼ ਬੁਣਾਂਗੇ। ਜਿਹੜਾ ਪੁੱਠਾ ਉਹ ਪੁੱਠਾ ਹੀ ਬੁਣਨਾ। ਇਹ ਕੁੰਡਾ ਆਪਾਂ ਇੱਥੋਂ ਦੀ ਪਾਵਾਂਗੇ, ਫੇਰ ਧਾਗਾ ਮੂਹਰੇ ਕਰਕੇ ਇੱਕ ਦੇ ਤਿੰਨ ਬਣਾਵਾਂਗੇ, ਨਾਲ ਵਾਲੇ ਦੋ ਪਲੇਨ ਬੁਣਾਂਗੇ। ਪੁੱਠਾ ਜਿਹੜਾ ਪੁੱਠਾ ਹੀ ਬੁਣਨਾ। ਸਿੱਧੇ ਤੇ ਡਿਜ਼ਾਈਨ ਬਣਿਆ ਹੋਇਆ, ਸਿੱਧੇ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਬਣਾਵਾਂਗੇ। ਧਾਗਾ ਮੂਹਰੇ ਕਰਕੇ ਇੱਕ ਦੇ ਤਿੰਨ ਬਣ ਗਏ, ਦੋ ਪਲੇਨ ਹੋ ਗਏ ਨਾਲ, ਜਿਹੜਾ ਪੁੱਠਾ ਉਹ ਪੁੱਠਾ ਹੀ ਆ। ਇਹ ਸਿੱਧਾ ਬਣਾ ਕੇ ਇਸ ਤੇ ਅਗਲੇ ਤੇ ਡਿਜ਼ਾਈਨ ਬਣਾਉਣਾ। ਇੱਕ ਕੁੰਡੇ ਤੋਂ ਤਿੰਨ ਬਣਾਉਣੇ ਨੇ। ਜਦੋਂ ਆਪਾਂ ਪੁੱਠੀ ਸਿਲਾਈ ਪਾਉਂਦੇ ਆ, ਜਿਹੜੇ ਆਪਾਂ ਤਿੰਨ ਬਣਾਏ ਨੇ ਉਹਨਾਂ ਤਿੰਨਾਂ ਦਾ ਇੱਕ ਬਣਾਉਣਾ, ਉਹ ਪੁੱਠੀ ਸਿਲਾਈ 'ਚ ਬਣਾਉਣਾ। ਬਸ ਪੁੱਠੀ ਸਿਲਾਈ 'ਚ ਜਿਹੜਾ ਪੁੱਠਾ ਉਹ ਸਿੱਧਾ ਬੁਣਨਾ। ਇਹਦੀਆਂ ਇਸ ਲੋਟ ਲਾਈਨਾਂ ਪੈ ਜਾਣਗੀਆਂ ਇੱਕ ਸਿੱਧੇ ਦੀਆਂ। ਜਿਹੜੇ ਆਪਾਂ ਤਿੰਨ ਬਣਾਏ ਸੀ ਉਹਨਾਂ ਦਾ ਆਪਾਂ ਇੱਕ ਬਣਾਉਣਾ।
ਇਸ ਲੋਟ ਕਦੇ ਉੱਧਰ ਨੂੰ ਮੋੜ ਲਓ, ਇੱਕ ਵਾਰ ਉੱਧਰ ਨੂੰ ਮੋੜ ਲਓ, ਚਾਰ ਕੁੰਡਿਆਂ ਤੇ ਡਿਜ਼ਾਈਨ ਬਣਦਾ ਜਾਂਦਾ। ਬਹੁਤ ਸੋਹਣਾ ਡਿਜ਼ਾਈਨ। ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਦਾ ਨਾਮ ਹੈ ਬਾਵਾ ਫੈਮਲੀ 786 ਔਰ ਸਾਰਿਆਂ ਨੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਜਿਹੜੀ ਨਵੀਂ ਤੋਂ ਨਵੀਂ ਬੁਣਤੀ ਪਾਵਾਂ, ਤੁਹਾਡੇ ਕੋਲ ਛੇਤੀ ਤੋਂ ਛੇਤੀ ਪਹੁੰਚ ਸਕੇ।